Aam Aadmi Party ਦੇ ਐਮਐਲਏ ਮੰਤਰੀਆਂ ਨੂੰ ਲੈ ਕੇ ਵਿਵਾਦ ਖਤਮ ਹੋਣ ਦਾ ਨਾਂ ਨਹੀਂ ਲੈ ਰਹੇ।
truck union 'ਚ ਤੇਈ ਸੌ ਇੱਕ ਗੱਡੀ ਆ, ਉਹਦਾ ਦੋ ਸੌ ਰੁਪਇਆ ਗੁੰਡਾ ਟੈਕਸ ਲਾਇਆ narinder kaur bharaj ਨੇ ਧੱਕੇ ਨਾਲ ਲਵਾਇਆ। ਜਿੱਦੇ ਇੱਕੀ ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। ਵੀਹ ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਸੀ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀ ਤੈਨੂੰ ਤੀਹ ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੈਂ ਇਨਸਾਫ ਦੀ ਮੰਗ ਮੰਗਦਾ ਵੀ narinder kaur bharaj ਤੇ ਪਰਚਾ ਹੋਣਾ ਚਾਹੀਦਾ। truck union ਦਾ ਦੋ ਕਰੋੜ ਦਾ ਘਪਲਾ ਜਿਹੜਾ ਮੇਰੇ ਮੂੰਹ ਜ਼ਬਾਨੀ ਯਾਦ ਆ।
Aam Aadmi Party ਦੇ ਐਮਐਲਏ ਮੰਤਰੀਆਂ ਨੂੰ ਲੈ ਕੇ ਵਿਵਾਦ ਖਤਮ ਹੋਣ ਦਾ ਨਾਂ ਨਹੀਂ ਲੈ ਰਹੇ। ਤੁਹਾਨੂੰ ਦੱਸ ਦਈਏ ਕਿ narinder kaur bharaj ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ ਪੈਸੇ ਦੇ ਕੇ truck union ਦਾ ਪ੍ਰਧਾਨ ਬਣਾਉਣ ਨੂੰ ਲੈ ਕੇ, ਉਹਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਹੁੰਦਾ ਹੋਇਆ ਹੁਣ ਨਜ਼ਰ ਆਇਆ। ਦਰਅਸਲ manjit singh kaka ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹੀ manjit singh kaka ਜਿਸ ਤੋਂ ਬੀਬੀ ਦੇ ਵੱਲੋਂ ਪੈਸਿਆਂ ਦੀ ਡਿਮਾਂਡ ਕੀਤੀ ਗਈ ਸੀ ਤੇ ਪੈਸੇ ਜਿਸ ਤੋਂ ਲੈ ਕੇ ਮੁੜ ਤੋਂ ਪੈਸੇ ਉਸੇ ਨੂੰ ਵਾਪਸ ਕਰਕੇ ਕਿਸੇ ਹੋਰ ਨੂੰ truck union bhawanigarh ਦਾ ਪ੍ਰਧਾਨ ਬਣਾ ਦਿੱਤਾ ਗਿਆ ਸੀ। manjit singh kaka ਇੱਥੇ ਕੀ ਕੁਝ ਬੋਲੇ ਨੇ, ਤੁਸੀਂ ਵੀ ਇੱਕ ਵਾਰ ਸੁਣੋ।
ਜਿਹੜੀ ਆਪਣੇ ਤੇ ਹੱਡ ਬੀਤੀ ਉਹ ਸੁਣਾਉਣ ਲੱਗਿਆ ਜੀ ਸਾਰੀ। ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ ਦੋ ਹਜ਼ਾਰ ਚੌਦਾਂ ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਬੀਬਾ ਦੀ ਸਪੋਰਟ ਕਰੀ। ਆਹ ਦੇਖੋ, ਆਹ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨ ਰੂਪਾਂ 'ਚ ਖੜ ਕੇ ਜਾਂਦੀ ਸੀ।
ਸਿੱਧੀ ਕਰ ਦਿਓ।
ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਹ ਤੋਂ ਬਾਅਦ 'ਚੋਂ ਬੀਬਾ ਕਹਿੰਦੀ ਵੀ ਮੈਨੂੰ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ, ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ। ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪਰ।
ਉਂਗਲੀ ਲਾ ਕੇ।
ਤੇ ਉਸ ਤੋਂ ਬਾਅਦ ਜਦੋਂ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਨੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਨਾਲ ਸਾਨੂੰ ਭੇਜਤਾ ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ, ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ, ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ।
ਜਿੱਦੇ ਇੱਕੀ ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ, ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਕਿ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਇਹ ਡੇਟ ਦੱਸ ਦੇ, ਡੇਟ ਦੱਸ ਦੇ। ਇੱਕੀ ਫਰ ਇੱਕੀ ਫਰਵਰੀ ਦੋ ਹਜ਼ਾਰ ਪੱਚੀ। ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ।
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ। ਉਦੋਂ ਹੀ ਮੈਸੇਜ ਲੱਗਿਆ ਜਿੱਦੇ ਦਸ ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ ਤੀਹ ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? ਤੀਹ ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। ਦੋ ਹਜ਼ਾਰ ਤੇਈ ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਗਤੀ ਮੇਰੀ ਪਰਚੀ ਦੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। ਵੀਹ ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਸੀ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਗਤੀ ਤੈਨੂੰ ਤੀਹ ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ ਤੀਹ ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ ਉੱਨੀ ਸੌ ਅਠਾਨਵੇਂ ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, ਦੋ ਹਜ਼ਾਰ ਤੋਂ ਪਲੱਸ ਮੈਂ ਹੋ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋ ਗਈ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ ਇਹਨਾਂ ਕੋਲ ਸੱਤਰ ਅੱਸੀ ਗੱਡੀਆਂ ਨੇ, ਸਾਰਾ ਕੁਛ ਆ।
ਸੱਤਰ ਅੱਸੀ ਬੱਸਾਂ ਨੇ ਪਰਿਵਾਰ 'ਚ,
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ? ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹਣਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪਈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ, ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ narinder kaur bharaj ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, Bhagwant Maan ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ ਦੋ ਹਜ਼ਾਰ ਚੌਦਾਂ ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ ਦੋ ਹਜ਼ਾਰ ਬਾਈ ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਇਹ ਬੀਬਾ ਕੋਈ ਐਵੇਂ ਨਹੀਂ ਵੀ ਮੇਰੇ ਵਾਸਤੇ ਨਹੀਂ ਕੋਈ ਖੜੀ, ਇਹ ਬੀਬਾ ਵੀ ਇਮਾਨਦਾਰ ਨਹੀਂ ਬਣੀ, ਇਹ ਪਾਰਟੀ ਵਾਸਤੇ ਵੀ ਨਹੀਂ ਬਣੀ। ਇਹ ਗੱਲ ਦਾ ਵੀ ਮੈਂ ਵਾਅਦਾ ਕਰਦਾ, ਉੱਥੇ ਇਹ ਗੱਲ ਦੀ ਵੀ ਸਹੁੰ ਖਾਣ ਨੂੰ ਤਿਆਰ ਆ ਮੈਂ। ਇਹ ਬੀਬਾ ਨੇ ਵੀ ਤੇ ਇਹਦਾ ਪ੍ਰਧਾਨ ਲਾਇਆ ਸੀ ਦੋ ਹਜ਼ਾਰ ਬਾਈ ਚ ਹਰਦੀਪ ਸਿੰਘ ਤੂਰ, ਇਹਨਾਂ ਨੇ ਮੈਨੂੰ ਬਕਾਇਦਾ ਫੋਨ ਕਰਕੇ ਕਿਹਾ ਬੀਬਾ ਨੇ ਵੀ ਗੁਰਮੇਲ ਸਿੰਘ ਘਰਾਚੋਂ ਜਿੱਤਣਾ ਨਹੀਂ ਚਾਹੀਦਾ।
ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਸੀ ਦੋ ਹਜ਼ਾਰ ਬਾਈ ਦਾ।
ਹਾਂ, ਦੋ ਹਜ਼ਾਰ ਬਾਈ ਦਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਜਿਹੜਾ ਵੀ ਉਹ ਜਿੱਤਣਾ ਨਹੀਂ ਚਾਹੀਦਾ। ਇਹ ਗੱਲ ਦਾ ਮੈਂ ਵਾਅਦਾ ਕਰਦਾ, ਮੇਰੇ ਕੋਲੇ ਰਿਕਾਰਡਿੰਗ ਵੀ ਹੈ ਇਹ ਗੱਲ ਦੀ।
ਬੀਬਾ ਦੀ ਰਿਕਾਰਡ, ਬੀਬਾ ਤੇ ਇਹਨਾਂ ਦੀ ਗੱਲ ਹੋਈ ਹੈ, ਉਹਦੀ ਰਿਕਾਰਡਿੰਗ ਇਹਨਾਂ ਕੋਲੇ ਹੈ, ਜਿਹਦੇ 'ਚ ਇਹ ਕਿਹਾ ਗਿਆ ਕਿ ਗੁਰਮੇਲ ਸਿੰਘ ਘਰਾਚੋਂ ਜਿਹੜਾ Aam Aadmi Party ਦਾ ਦੋ ਹਜ਼ਾਰ ਬਾਈ ਦਾ ਕੈਂਡੀਡੇਟ ਸੀ, ਉਹ ਜਿੱਤਣਾ ਨਹੀਂ ਚਾਹੀਦਾ। ਉਹ ਇਹਨਾਂ ਨੂੰ ਕਿਹਾ ਗਿਆ ਬੀਬਾ narinder kaur bharaj ਵੱਲੋਂ। ਸੋ ਇਹ ਕਹਿੰਦੇ ਪਾਰਟੀ ਲਈ ਵੀ ਜਿਹੜੀ ਆ ਉਹ ਸਮਰਪਿਤ ਨਹੀਂ ਹੈਗੀ ਇਸ ਗੱਲ ਤੇ। ਤੇ ਮੈਂ ਗੁਰਨੈਲ ਸਿੰਘ ਰਾਮਪੁਰਾ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹ ਵੀ ਇੱਕ ਮਿੰਟ।
ਟਰੱਕ ਯੂਨੀਅਨ ਦਾ ਦੋ ਕਰੋੜ ਦਾ ਘਪਲਾ ਜਿਹੜਾ ਮੇਰੇ ਮੂੰਹ ਜ਼ਬਾਨੀ ਯਾਦ ਆ। truck union 'ਚ ਤੇਈ ਸੌ ਇੱਕ ਗੱਡੀ ਆ, ਉਹਦਾ ਦੋ ਸੌ ਰੁਪਇਆ ਗੁੰਡਾ ਟੈਕਸ ਲਾਇਆ narinder kaur bharaj ਨੇ ਧੱਕੇ ਨਾਲ ਲਵਾਇਆ। ਉਹਦੇ ਦੇ ਵਾਸਤੇ ਧਰਨਾ ਵੀ ਲੱਗਿਆ, ਹੋਰ ਵੀ ਲੱਗਿਆ। ਉਹਦਾ ਚਾਰ ਲੱਖ ਸੱਠ ਹਜ਼ਾਰ ਰੁਪਇਆ ਮਹੀਨੇ ਦਾ ਬਣਦਾ, ਉਹ ਲੈਂਦੇ ਆ ਚਾਰ ਲੱਖ ਸੱਠ ਹਜ਼ਾਰ ਰੁਪਏ ਮਹੀਨਾ। ਉਸ ਤੋਂ ਬਾਅਦ ਇੱਕ ਰੁਪਈਆ ਪੈਂਤੀ ਪੈਸੇ ਇਹਨਾਂ ਨੇ ਸਾਡੇ ਟਰੱਕਾਂ ਦੇ ਜਿਹੜੀਆਂ ਸਾਡਾ ਭਾੜੇ ਹੁੰਦੇ ਨੇ ਉਹਨਾਂ ਦੇ ਬਕਾਇਦਾ ਲਾਤਾ ਇੱਕ ਰੁਪਈਆ ਪੈਂਤੀ ਪੈਸੇ ਟੈਕਸ ਇਹਨਾਂ ਨੇ। ਉਹ ਸਾਡਾ ਦੋ ਮਹੀਨੇ ਕੱਟਿਆ ਇਹਨਾਂ ਨੇ ਸਤਾਰਾਂ ਲੱਖ ਰੁਪਈਆ। ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਤੀਹ ਪੈਸੇ ਗੱਟੇ ਮਗਰ ਲੇਬਰ ਵਾਲਿਆਂ ਦਾ ਪੈਸਾ ਵੀ ਨਹੀਂ ਇਹਨਾਂ ਨੇ ਛੱਡਿਆ, ਉਹ ਵੀ ਬਕਾਇਦਾ ਰਿਕਾਰਡ ਦੇ ਵਿੱਚ ਪਿਆ, ਉਹ ਵੀ ਇਹਨਾਂ ਨੇ ਯੂਨੀਅਨ ਦਾ ਖਾਧਾ। ਇੱਕ ਸਾਡੀਆਂ ਗੱਡੀਆਂ ਤੇ ਜਿਹੜੀਆਂ ਉਹ ਗੱਡੀਆਂ ਅਸੀਂ ਮਤਾ ਪਾਤਾ ਤੀ ਵੀ ਅੱਜ ਤੋਂ ਬਾਅਦ ਗੱਡੀਆਂ ਲਿਖਣੀਆਂ ਬੰਦ, ਅਸੀਂ ਇਹ ਗੱਡੀਆਂ ਬੰਦ ਕਰਾਂਗੇ। ਉਹ ਗੱਡੀਆਂ ਪੰਜਾਹ ਹਜ਼ਾਰ ਰੁਪਇਆ ਗੱਡੀ ਮਗਰ ਲੈ ਕੇ ਇੱਕ ਸੌ ਸਤਾਸੀ ਗੱਡੀਆਂ ਲਿਖੀਆਂ ਨੇ ਇਹਨਾਂ ਨੇ। ਉਹ ਪੰਜਾਹ ਹਜ਼ਾਰ ਰੁਪਇਆ ਗੱਡੀ ਲਿਖਦੇ ਨੇ, ਪੰਜਾਹ ਦਾ ਲੋਕਾਂ ਤੋਂ ਲੱਖ ਲੱਖ ਵੀ ਲੈਤਾ। ਉਹ ਪੈਸੇ ਵੀ ਘੱਟ ਤੋਂ ਘੱਟ ਇਹਨਾਂ ਕੋਲ ਇੱਕ ਸੌ ਸਤਾਸੀ ਗੱਡੀਆਂ ਦੇ ਪੰਜਾਹ ਹਜ਼ਾਰ ਨਾਲ ਮਲਟੀਪਲਾਈ ਕਰ ਲਓ ਇਹਨੂੰ, ਦੇਖ ਲਓ ਕਿੰਨੇ ਪੈਸੇ ਬਣਦੇ ਨੇ, ਬਾਨਵੇਂ ਲੱਖ ਰੁਪਇਆ ਬਣਦਾ। ਉਹ ਵੀ ਇਹਨਾਂ ਨੇ ਖਾਧਾ। ਉਹੀ ਲੁਕਾਉਣ ਦੇ ਮਾਰੇ ਨੇ ਵੀ ਇਹਨੂੰ ਪ੍ਰਧਾਨ ਨਹੀਂ ਲਾਉਣਾ, ਇਹ ਸਾਹਮਣੇ ਕਰੂਗਾ ਲੋਕਾਂ ਦੇ ਜਾ ਕੇ ਜ਼ਾਹਰ। ਮੈਂ ਦੋ ਹਜ਼ਾਰ ਸੋਲਾਂ 'ਚ ਵੀ ਇਲੈਕਸ਼ਨ ਲੜਦਾ ਸੀ, ਉਦੋਂ ਵੀ ਮੈਂ ਬਕਾਇਦਾ ਮੇਰਾ ਪੋਸਟਰ ਛਪਿਆ ਹੋਇਆ, ਸਾਰਾ ਕੁਝ ਹੈਗਾ। ਮੈਂ ਇਹ ਗੱਲ ਕਹਿ ਕੇ ਲੜਦਾ ਸੀ ਵੀ ਮੈਂ ਨੇਮ ਚੱਕਦਾ, ਮੈਂ ਇੱਕ ਰੁਪਈਆ ਨਹੀਂ ਖਾਂਦਾ, ਮੈਂ ਯੂਨੀਅਨ ਦੇ ਸਾਹਮਣੇ ਕਰਨਾ ਵੀ ਇੱਥੋਂ ਇੱਥੋਂ ਪੈਸਾ ਐਂ ਖਾਂਦੇ ਨਹੀਂ ਇਹ। ਵੀ ਆਹ ਗੱਲ ਦੀਆਂ ਲੜਾਈਆਂ ਨੇ ਆਪਣੇ truck union 'ਚ। ਅੱਜ ਵੀ ਉਸੇ ਡਰ ਦੇ ਮਾਰੇ ਨੇ ਇਹ ਗੱਲ ਦੇ ਮੇਰੇ ਤੇ ਧੱਕਾ ਕਰਿਆ ਇਸੇ ਕਰਕੇ ਮੇਰੇ ਨਾਲ। ਪਚਵੰਜਾ ਲੱਖ ਰੁਪਈਏ ਵਾਲੀ ਗੱਲ ਦਾ ਵੀ ਸਾਨੂੰ ਪਤਾ ਕਿੱਥੋਂ ਪਤਾ ਲੱਗਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਰਾਮਪੁਰਾ
ਉਹਨਾਂ ਨੇ ਬਕਾਇਦਾ ਉੱਥੇ ਮੈਂ ਤੇ ਇੱਕ ਮੇਰਾ ਭਰਾ ਸੀ ਗੋਗੀ, ਜਿਹੜਾ ਕਹਿ ਰਹੇ ਨੇ ਵੀ ਦੋ ਜਾਣੇ ਆ ਜਾਓ, ਸਾਨੂੰ ਘਰੇ ਬੁਲਾਇਆ ਗਿਆ।
ਬਹੁਤ
ਘਰੇ ਬੁਲਾ ਕੇ ਉਹਨਾਂ ਦੇ ਹਸਬੈਂਡ ਨੇ ਸਾਨੂੰ ਘੱਟ ਤੋਂ ਘੱਟ ਪੰਜ ਵਾਰੀ ਕਿਹਾ ਵੀ ਬਾਈ ਜੀ ਅਸੀਂ ਕਾਰ ਲੈ ਰਹੇ ਹਾਂ, ਤੁਸੀਂ ਸਾਲ ਭਰ ਸਾਡੇ ਨਾਲ ਬੈਠੋ, ਬਾਈ ਜੀ ਅਸੀਂ ਕਾਰ ਲੈ ਰਹੇ ਹਾਂ, ਸਾਡੇ ਨਾਲ ਬੈਠੋ। ਉਹਨਾਂ ਦੀ ਤਮੰਨਾ ਦਿਲ ਦੀ ਇਹੀ ਸੀ ਕਾਰ ਲੈਣ ਦੀ, ਉਹੀ ਸਾਨੂੰ ਪਤਾ।
ਮੈਂ ਠੀਕ ਹੈ।
ਤਾਂ ਸੁਣਿਆ ਤੁਸੀਂ ਕਿ ਕਿਸ ਤਰ੍ਹਾਂ ਇੱਥੇ narinder kaur bharaj ਦੇ ਵੱਲੋਂ ਜਿਹੜੇ ਪੈਸੇ ਸੀ ਲਏ ਗਏ ਸੀ। ਹਾਲਾਂਕਿ narinder kaur bharaj ਦੇ ਵੱਲੋਂ ਇੱਥੇ ਇਹ ਗੱਲਾਂ ਵੀ ਆਖੀਆਂ ਗਈਆਂ ਸੀ ਕਿ ਮੈਂ manjit singh kaka ਨੂੰ ਨਹੀਂ ਜਾਣਦੀ, ਪਰ ਵਿਦ ਪ੍ਰੂਫ ਜਿਹੜੇ manjit singh kaka ਦੇ ਵੱਲੋਂ ਮੀਡੀਆ ਦੇ ਸਾਹਮਣੇ ਇਹ ਗੱਲਾਂ ਰੱਖੀਆਂ ਗਈਆਂ ਨੇ, ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਆਪ ਦੇ ਐਮਐਲਏ ਖੁਦ ਹੀ ਭ੍ਰਿਸ਼ਟਾਚਾਰ ਨੇ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ manjit singh kaka ਦੇ ਵੱਲੋਂ ਜਿਹੜੀ ਕਿਤੇ ਨਾ ਕਿਤੇ ਇਨਸਾਫ ਦੀ ਮੰਗ ਵੀ ਇੱਥੇ ਕੀਤੀ ਗਈ ਹੈ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad Tv ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।